ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਪੁਰਾਤਨ ਇਮਾਰਤਾਂ ਦਾ ਜ਼ਿਕਰ ਹੁੰਦਾ, ਬਹੁਤ ਸਾਰੀਆਂ ਉਹਨਾਂ ਵਿਰਾਸਤੀ ਚੀਜ਼ਾਂ ਦਾ ਜ਼ਿਕਰ ਹੁੰਦਾ ਜਿਹੜੀਆਂ ਕਿ ਸ੍ਰੀ ਸਾਡੇ ਗੁਰੂਆਂ ਦੀਆਂ ਚਰਨ ਛੋਹ ਪ੍ਰਾਪਤ ਨੇ। ਨਾਲ ਦੀ ਨਾਲ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪਣੀਆਂ ਪਵਿੱਤਰ ਤੇ ਪਾਵਨ ਨਿਸ਼ਾਨੀਆਂ ਦਿੱਤੀਆਂ ਹੋਈਆਂ ਨੇ। ਅਜਿਹਾ ਹੀ ਇੱਕ ਪਰਿਵਾਰ ਆ ਬਠਿੰਡੇ ਦੀ ਧਰਤੀ ਤੇ ਭੁੱਚੋ ਮੰਡੀ ਦੇ ਨੇੜੇ ਬੁਰਜ ਮਾਤਾ ਦੇਸਾਂ ਜੀ ਦੇ ਨਾਂ ਤੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਅੱਜ ਜਿੱਥੇ ITALY ਦੀਆਂ ਸਿੱਖ ਸੰਗਤਾਂ ਨਵਾਂ ਸਾਲ ਮਨਾ ਰਹੀਆਂ ਨੇ, ਉੱਥੇ ਹੀ ਬੜੇ ਹੀ ਕਰਮਾਂ ਵਾਲੀ ਇਹ ਧਰਤੀ ਆ ਕਿ ਸਿੱਖ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਤੇ ਪਵਿੱਤਰ ਦਸਤਾਰ ਦਾ ਜਿਹੜਾ ਵਾ ਉਹ ਵੀ ਦਰਸ਼ਨ ਦਿਦਾਰੇ ਕਰ ਰਹੀਆਂ ਨੇ। ਸੋ ਭਾਈ ਜਸਵੀਰ ਸਿੰਘ ਜੀ ਬੁਰਜ ਮਾਤਾ ਦੇਸਾਂ ਦਸਵੀਂ ਪਾਤਸ਼ਾਹੀ ਗੁਰਦੁਆਰਾ ਨੇੜੇ ਭੁੱਚੋ ਮੰਡੀ ਤੋਂ ਇਹ ਜਿਹੜੀਆਂ ਨਿਸ਼ਾਨੀਆਂ ਲੈ ਕੇ ਅੱਜ ITALY ਦੀ ਧਰਤੀ ਗੁਰਦੁਆਰਾ ਗੋਬਿੰਦਸਰ ਸਾਹਿਬ ਲਵੀਨੀਓ ਪਹੁੰਚੇ ਨੇ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤਾਂ ਨਵੇਂ ਸਾਲ ਦੇ ਉੱਤੇ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ ਪਹੁੰਚੀਆਂ ਨੇ ਤੇ ਨਾਲ ਦੀ ਨਾਲ ਹੀ ਇਹਨਾਂ ਪਾਵਨ ਪਵਿੱਤਰ ਜਿਹੜੀਆਂ ਨਿਸ਼ਾਨੀਆਂ ਵਾ, ਜਿਹੜੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਮਾਤਾ ਦੇਸਾਂ ਜੀ ਦੇ ਪਰਿਵਾਰ ਦੇ ਕੋਲ ਸੀ, ਉਹਨਾਂ ਦੀ ਦਸਵੀਂ ਪੀੜ੍ਹੀ ਜਿਹੜੀ ਆ ਇਹਨਾਂ ਨਿਸ਼ਾਨੀਆਂ ਦੀਆਂ ਸਾਂਭ ਸੰਭਾਲਾਂ ਕਰ ਰਹੀ ਆ। ਉਹਨਾਂ ਪਵਿੱਤਰ ਨਿਸ਼ਾਨੀਆਂ ਦੇ ਜਿਹੜੇ ਉਹ ITALY ਦੀ ਸੰਗਤ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਕਰਵਾਏ ਜਾ ਰਹੇ ਨੇ। ਆਓ ਆਪਾਂ ਚੱਲਦੇ ਹਾਂ ITALY ਦੇ ਗੁਰਦੁਆਰਾ ਗੋਬਿੰਦਸਰ ਸਾਹਿਬ ਲਵੀਨੀਓ ਤੇ ਕਰਦੇ ਹਾਂ ਇਹਨਾਂ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਦਿਦਾਰੇ ਤੇ ਨਾਲ ਦੀ ਨਾਲ ਆਪਾਂ ਭਾਈ ਜਸਵੀਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ ਤੇ ਉਹ ਖੁਦ ਸੰਗਤ ਨੂੰ ਦੱਸਣਗੇ ਇਹਨਾਂ ਨਿਸ਼ਾਨੀਆਂ ਦੀ ਮਹੱਤਤਾ, ਇਹਨਾਂ ਨਿਸ਼ਾਨੀਆਂ ਬਾਰੇ ਖੁਦ ਸੰਗਤ ਨੂੰ ਜਿਹੜੀ ਆ ਉਹ ਜਾਣਕਾਰੀ ਦੇਣਗੇ। ਆਓ ਚੱਲਦੇ ਹਾਂ ITALY ਦੇ ਗੁਰਦੁਆਰਾ ਸਾਹਿਬ ਤੇ ਕਰਦੇ ਹਾਂ ਇਹਨਾਂ ਪੁਰਾਤਨ ਜਿਹੜੀਆਂ ਨਿਸ਼ਾਨੀਆਂ ਵਾ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ।
ਵਾਹਿਗੁਰੂ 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 Waheguru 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 Waheguru. Satnam Shri Waheguru, Satnam Shri Waheguru, Waheguru Shri Waheguru Waheguru Satnam Shri Waheguru Waheguru.
ਬਣੇ। ਜਦੋਂ ਵੀ ਸਾਡੇ ਇੱਕ ਸਿਸਟਮ ਹੈ ਸ਼ੁਰੂ ਤੋਂ ਕਿ ਪ੍ਰਸ਼ਾਦ ਤਿਆਰ ਕਰਕੇ ਮਾਤਾ ਜੀ ਅੱਗੇ, ਗੁਰੂ ਸਾਹਿਬ ਅੱਗੇ ਅਰਦਾਸ ਕਰੀਦੀ ਹੈ, ਤੇ ਉਹ ਵਾਕ ਦੇ ਵਿੱਚ ਕੁਝ ਨਾ ਕੁਝ ਸੰਕੇਤ ਆਉਂਦਾ, ਇਹ ਕੰਮ ਕਰਨਾ ਜਾਂ ਨਹੀਂ ਕਰਨਾ। ਸਾਨੂੰ ਕਦੇ ਵੀ ਹਾਮੀ ਮਾਤਾ ਨੇ ਨਹੀਂ ਭਰੀ ਕਿ ਇਸ ਸਥਾਨ ਦੇ ਨਾਂ ਤੇ ਤੁਸੀਂ ਉਗਰਾਹੀਆਂ ਕਰੋ ਜਾਂ ਇਹਨੂੰ ਬਹੁਤਾ ਵੱਡਾ ਬਣਾਓ। ਇਹੀ ਆਉਂਦਾ ਰਿਹਾ ਕਿ ਜਿੰਨਾ ਕੁਝ ਹੈਗਾ ਸਾਂਭਣ ਯੋਗ ਹੈ, ਇਹਨੂੰ ਸਾਂਭ ਲਓ। ਜਿਹੜਾ ਕੁਝ ਬਣਨਾ ਹੈ ਉਹ ਸਾਨੂੰ ਨਹੀਂ ਪਤਾ ਕਿਹਦੇ ਕੀ ਤੋਂ ਬਣਾਉਣਾ। ਹਰ ਵਾਰੀ ਇਹੀ ਆਉਂਦਾ ਕਿ ਇਹ ਤਾਂ ਕਿਸੇ ਇੱਕ ਨੇ ਹੀ ਬਣਾ ਦੇਣਾ ਹੈ, ਤੁਸੀਂ ਨਹੀਂ ਕਹਿਣਾ ਕਿਸੇ ਨੂੰ। ਇਹ ਪਹਿਲੀ ਵਾਰ ਉਪਰਾਲਾ ਇਹ ਸੰਗਤ ਨੇ ਕੀਤਾ। ਅਸੀਂ ਇਹਨਾਂ ਸੰਗਤਾਂ ਨੂੰ ਵੀ ਦੱਸਿਆ ਕਿ ਅਸੀਂ ਜ਼ੋਰ ਪਾਏ ਜ਼ਰੂਰ ਹਾਂ, ਪਰ ਸਾਨੂੰ ਕੋਈ ਇੱਥੇ ਬਾਅਦ 'ਚ ਇਹ ਨਾ ਕਹੇ ਉਗਰਾਹੀਆਂ ਕਰਕੇ ਲੈ ਕੇ ਕਿਸੇ ਤੋਂ ਮੰਗਿਓ ਨਾ। ਗੁਰਦੁਆਰਾ ਕਮੇਟੀਆਂ ਵੀ ਜੋ ਸੇਵਾ ਕਰਦੀਆਂ ਉਹਨਾਂ ਦੀ ਭਾਵਨਾ, ਜੇ ਸੰਗਤ ਕੁਝ ਟੇਕਦੀ ਆ ਉਹਦੀ ਭਾਵਨਾ। ਕਿਉਂਕਿ ਮਾਤਾ ਜੀ ਨੇ ਕੁਝ ਇਹਨਾਂ ਗੱਲਾਂ ਦੇ ਅਹਿਸਾਸ ਕਰਾਏ ਵੇ ਹੈ ਕਿ ਜਦੋਂ ਕੋਈ ਆਪਦੀ ਉਛਲ ਨਾਲ ਕਿਸੇ ਨੂੰ ਕੁਝ ਦਿੰਦਾ ਹੈ ਜਾਂ ਦਰਸ਼ਨੀ ਭੇਟਾ ਦਿੰਦਾ, ਉਹਦੇ ਨਾਲ ਸ਼ੁਭ ਇੱਛਾਵਾਂ ਤੇ ਪਿਆਰ ਨਾਲ ਜਾਂਦਾ, ਜਿਹੜਾ ਕਿ ਸਹੀ ਤਰੀਕੇ ਨਾਲ ਯੂਜ ਹੁੰਦਾ। ਜਦੋਂ ਕਿਸੇ ਦੀ ਮਜਬੂਰੀ ਜਾਂ ਚਾਰ ਬੰਦਿਆਂ 'ਚ ਖੜੇ ਤੋਂ ਕੁਝ ਲੈਂਦੇ ਆ ਤੇ ਉਹ ਕਲੇਸ਼ ਦਾ ਕਾਰਨ ਬਣਦਾ, ਉਹਦੇ ਨਾਲ ਬਹੁਤ ਮੈਲ ਜਾਂਦੀ ਹੈ ਜਿਹੜੀ ਕਿ ਉੱਥੇ ਪ੍ਰਵਾਨ ਹੀ ਨਹੀਂ ਹੈ। ਤੇ ਸਤਿਗੁਰਾਂ ਨੇ ਬੜੀ ਰਹਿਮਤ ਕੀਤੀ ਹੈ। ਸੰਗਤਾਂ ਜਿੱਥੇ ਬੜਾ ਪਿਆਰ ਸਤਿਕਾਰ ਬਖਸ਼ਿਸ਼ ਕਰ ਰਹੀਆਂ, ਉੱਥੇ ਅਸੀਂ ਸੰਗਤਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਭਾਰਤ ਆਓ ਤਾਂ ਜ਼ਰੂਰ।
ਕੈਮਰਾਮੈਨ ਸਿਮਰਨਜੀਤ ਸਿੰਘ ਮਰੋਗ ਦੇ ਨਾਲ ITALY ਤੋਂ ਮੈਂ ਸਾਬੀ ਚੀਨੀਆਂ।